ਜੇ ਜਿੱਤ ਦੀ ਟੀਮ ਹੈ, ਉਧਰ ਕਹਿੰਦੇ ਖੀਰੇ ਬੁੱਟਰ ਰਮਣੇ ਕੁਤਬੇ ਬਾਹਮਣੀ ਵਾਲੇ ਦੀ ਟੀਮ ਖੇਡ ਰਹੀ ਆ। ਆ ਮਲੂਕ ਦਾ ਵੀਰ, ਆਹ ਗੱਲਾਂ ਫਰਿਆਦ ਦੇ ਵੀਰ ਦੀਆਂ। ਇਹ ਮਲੂਕ ਆ, ਇਹ ਮਲੂਕ ਆ, ਇਹ ਮਲੂਕ ਆ। ਬੱਲੇ ਬੱਲੇ, ਆ ਬੱਲੇ ਬੱਲੇ, ਆ ਬੱਲੇ ਬੱਲੇ।
ਸਮਾਂ ਬੀਤ ਗਿਆ, ਸਮਾਂ ਪੁਆਇੰਟ।
ਨੇ ਐਲਾਨ ਕਰਵਾਇਆ ਵੀ ਗੱਲ ਤਾਂ ਮੈਰੀਪੁਰ ਦੇ ਮੇਲੇ ਦੀ ਹੋਣੀ ਆ, ਆਹ ਗੱਲਾਂ ਦੁਨੀਆ ਦੇ ਵਿੱਚ ਹੋਣਗੀਆਂ। ਇੱਕ ਥਾਰ ਆਹ ਮੁੰਡੇ ਨੂੰ ਦਿੱਤੀ ਜਾਣੀ ਆ, ਤਿੰਨ ਸਕਾਰਪੀਓ, ਪਰ ਮੂਹਰੇ ਗੁਰਦਿੱਤ, ਮੂਹਰੇ ਗੁਰਦਿੱਤ ਇਹ ਖੁਸ਼ ਕਰ ਦਿੰਦਾ।
ਕਿਉਂਕਿ ਅੱਜ ਦਾ ਰੇਟ ਸੱਠ ਰੁਪਏ ਆ, ਆਹ ਕੈਨੇਡੀਅਨ ਡਾਲਰ ਸੱਠ ਰੁਪਏ ਆ, ਆਹ ਉਨਾਹਠ ਨੱਬੇ ਦੀ ਗੱਲ ਚੱਲਦੀ ਆ। ਹੁਣ ਵੇਖੋ bullet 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 ਤੇ ਰੇਸ਼ਮ, ਰੇਸ਼ਮ ਤੇ bullet.
ਏ
ਤੁਕ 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 ਤੁਕ
ਆ ਬੱਲੇ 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 ਬੱਲੇ, ਆ bullet ਸਰਾ, ਆ ਹੂਟਰ ਵੱਜ ਗਿਆ। ਉਹ ਕੇ ਇਹ ਅੜੀਅਲ ਘੋੜੇ ਨੇ ਮਿੱਤਰੋ ਕਰ ਜਾਂਦੇ ਮਨਮਾਨੀ, ਹਰ ਰਾਜੇ ਖੇਲੇ ਹੱਟ ਪਿੱਛੇ ਲੁੱਟੀਆਂ ਪਾਉਂਦੀ ਫਿਰ ਜਵਾਨੀ। Bullet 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 ਲੈ ਗਿਆ ਧੱਕੇ। ਇਹ ਇਹ ਬੱਲੇ ਬੱਲੇ, ਆ ਬੱਲੇ ਬੱਲੇ, ਆ
ਤੁੱਕ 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 ਕਰਵਾਤੀ ਓਏ ਬੁਲਟਾ।
ਸੁੱਖਾ ਪੁਲਸੀਆ ਕਹਿੰਦੇ ਮੰਗਲ ਦੇ ਜੱਫੇ ਦਾ ਦੋ ਹਜ਼ਾਰ ਦੇਣਗੇ। ਆ ਵੀਰਾ ਦੱਸ ਕੇ ਜਾਈ ਯਾਰਾ, ਸਾਡਾ ਵੱਡਾ ਭਰਾਈ ਵੀਰ ਉੱਤਮ ਸਿੰਘ ਤੇ ਨਾਲ ਸਾਡਾ
ਅੱਜ ਤੇ ਬੈਸਟ ਜਾਫੀ ਅੱਜ ਦੇ ਖੇਡ ਮੇਲੇ ਦਾ। ਦੋ ਟੱਚ, ਤਿੰਨ ਟੱਚ, ਦੋ ਜੱਫੇ, bullet ਖੀਰਾਂ ਵਾਲੀਆਂ।